ਹਾਂਜੀ ਸਾਰੇ ਕਬੂਤਰ ਪਾਜ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਹੁਸ਼ਿਆਰਪੁਰ ਕਬੂਤਰਬਾਜੀ ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ ਵੀਰੇ ਵੈਲਕਮ ਸੋ ਅੱਜ ਭਰਾਵੋ ਨਵੇਂ ਬੱਚਿਆਂ ਦਾ ਸ਼ੌਕ ਲੱਗੇ ਆ ਘਰ ਬੋਣ ਤੁਹਾਨੂੰ ਛਤਰੀ ਤੇ ਬਿਠਾ ਲੈਣੇ ਸ਼ੁਰੂ ਕੀਤੇ ਨੇ ਆ ਥੋੜਾ ਇੱਕ ਕਮਜ਼ੋਰ ਆ ਤੇ ਇਹਨੂੰ ਹੁਣ ਆਪਾਂ ਇਕੱਲੇ ਨੂੰ ਦਾਣਾ ਪਾਣੀ ਦਵਾਵਾਂਗੇ ਤੇ ਸੈੱਟ ਹੋ ਜਾਊਗਾ ਇਹ ਦੂਸਰਾ ਬੱਚਾ ਆ ਜੌਂਸ ਰਾਏ ਦਾ ਭਰਾ ਇਹ ਵਧੀਆ ਪਲ ਗਿਆ ਦਾਣੇ ਵਧੀਆ ਲੈ ਕੇ ਇਹ ਥੋੜੀ ਜੀ ਕਮਜ਼ੋਰੀ ਮੰਨਦਾ ਪਿਆ ਆ ਇਹਨੂੰ ਹੁਣ ਆਪਾਂ ਕੱਲੇ ਨੂੰ ਦਾਣੇ ਦਵਾਵਾਂਗੇ ਇਹਦੀ ਕੇਰ ਵੱਖਰੀ ਹੋਊਗੀ ਦਵਾਵਾਂਗੇ ਕਬੂਤਰਾਂ ਕੋਲ ਠੀਕ ਆ ਜੀ ਆ ਦੇਖੋ ਬੱਚੇ ਅੱਜ ਤੇ ਇਹਨਾਂ ਵਿੱਚੋਂ ਇੱਕ ਬੱਚਾ ਜੇ ਗੇੜੇ ਵੀ ਕੱਢ ਆਇਆ ਦੋ ਗੇੜੇ ਲਾ ਕੇ ਆਇਆ ਅੱਛਾ ਕੁਛਾ ਚ ਪਰ ਨਹੀਂ ਹਲੇ ਤੱਕ ਆਏ ਤੇ ਪਤੰਦਰ ਉੱਡ ਗਿਆ ਤੇ ਮੁੜ ਕੇ ਆ ਕੇ ਫਿਰ ਛਤਰੀ ਤੇ ਬੈਠਾ ਜੀ ਪਹਿਲੇ ਦਿਨ ਹੀ ਬਿਠਾ ਲਿਆ ਸੀਗਾ ਇਹ ਨੀਗਾ ਕਿ ਗਿੱਜ ਗਿਆ ਕਿ ਜਾਂ ਕਿਦਾਂ ਅਚਾਨਕ ਹੀ ਕਹਿਨਦਾ ਭਾਵਾ ਅੱਗੇ ਛਤਰੀ ਆ ਗਈ ਜਾਂ ਬੈਠਣ ਨੂੰ ਥਾਂ ਦੇਖਦਾ ਸੀਗਾ ਤੇ ਉੱਤੇ ਬੈਠ ਗਿਆ ਜਦ ਬੱਚਾ ਕੋਈ ਹਿਲਦਾ ਦੇ ਸਕਿਆ ਇਹਨੂੰ ਤੇ ਛਤਰੀ ਤੇ ਬਹਿ ਗਿਆ ਪਹਿਲੇ ਦਿਨੇ ਕਰੋ ਬੱਚਾ ਚੈੱਕ ਇਹਦੀ ਹਲੇ ਤੱਕ ਅੱਖ ਨਹੀਂ ਸਮਝਵੇ ਚਾਈ ਜਾਂ ਤੇ ਹਰੀ ਅੱਖ ਦਾ ਹੋਊਗਾ ਜਾਂ ਕਾਲੀ ਦਾ ਹੋਊਗਾ ਆ ਬੱਸ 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 ਸਮਝ ਨਹੀਂ ਆਉਂਦੀ ਪਈ ਅੱਖ ਹਲੇ ਤੱਕ ਕਾਫੀ ਵੱਡਾ ਹੋ ਗਿਆ ਹਰੀ ਜੀ ਭਾ ਵੀ ਮਾਰਦੀ ਐ ਇਹ ਬਾਅਦ ਵਿੱਚ ਦੇਖਾਂਗੇ ਕੀ ਬਣਦਾ ਅੱਖ ਦਾ ਤੇ ਬਾਕੀਆਂ ਦੇ ਮੁਕਾਬਲੇ ਬੱਚਾ ਥੋੜਾ ਵੱਡਾ ਆ ਹੋਰ ਵੀ ਬੱਚੇ ਅੱਖਾਂ ਚੇਂਜ ਕਰਕੇ ਥੋੜੀਆਂ-ਥੋੜੀਆਂ ਪਰ ਇੰਨੇ ਹੱਲੇ ਤੱਕ ਦੱਸਿਆ ਨਹੀਂ ਕੁਝ ਵੀ ਇਹਦਾ ਭਰਾ ਵੀ ਆ ਉਹ ਹੋਰ ਕਬੂਤਰ ਥੱਲੇ ਪਲਾਇਆ ਆ ਵਾਲਾ ਇਹ ਕਮਜ਼ੋਰ ਰਹਿ ਗਿਆ ਸੀਗਾ ਕੱਲਾ ਛੋਟਾ ਰਹਿ ਗਿਆ ਸੀ ਤੇ ਮਰਨ ਦੀ ਕਗਾਰ ਤੇ ਸੀਗਾ ਫਿਰ ਆਪਾਂ ਨੇ ਇਹਨੂੰ ਵੱਖਰਾ ਕੀਤਾ ਤੇ ਵਧੀਆ ਪੜ ਗਿਆ ਇਹ ਵੀ ਤਕਰੀਬਨ ਇਹਦੀ ਵੀ ਅੱਖ ਉਹੀ ਚੀਜ਼ ਆ ਹੋ ਸਕਦਾ ਅੱਗੇ ਜਾ ਕੇ ਬਦਲ ਜਾਣ ਪਰ ਹਾਲੇ ਤੱਕ ਕੋਈ ਅਲੱਗ ਨਹੀਂ ਦਿਖਦਾ ਪਿਆ ਜਿਵੇਂ ਕਿ ਆਹ ਬੱਚਾ ਮੰਨ ਲਓ ਕਮਜ਼ੋਰ ਹੀ ਆ ਤੇ ਇਹਦੀ ਅੱਖ ਜਿਹੜੀ ਆ ਦੇਸਦੀ ਹੋਊਗੀ ਤੁਹਾਨੂੰ ਲੋਸ਼ਾਂ ਦੇ ਖੱਟੀਆਂ ਅੱਖਾਂ ਦਾ ਨਿਕਲੂਗਾ ਇਹਦੀਆਂ ਅੱਖਾਂ ਸਾਫ਼ ਹੀ ਦਿਸਦੀਆਂ ਪਈਆਂ ਆ ਕਹਿੰਦਾ ਭਾਵੇਂ ਚੇਂਜ ਕਰਨ ਲੱਪਿਆ ਕਿਉਂਕਿ ਚਿੱਟੀ ਕਾ ਖੱਟੀ ਨਿਕਲਦੀ ਆ ਮੇਰੇ ਹਿਸਾਬ ਨਾਲ ਖੱਟੀ ਨਿਕਲੂਗੀ ਆ ਆ ਗਿਆ ਜੀ ਆਪਣੇ ਗਲੜ ਉੱਤੇ ਜਿਹੜੇ ਦੋਵੇਂ ਭਰਾ ਚੜੇ ਆ ਸਾਹਮਣੇ ਬਾਰੇ ਇਹ ਵੀ ਅੱਖਾਂ ਚੇਂਜ ਕਰ ਗਈ ਆ ਤਕਰੀਬਨ ਜੋ ਪਰਫੈਕਟ ਅੱਖਾਂ ਬੰਨੀਆਂ ਉਹ ਤੇ ਬਾਅਦ ਵਿੱਚ ਹੀ ਪਤਾ ਲੱਗਣੀਆਂ ਆ ਕਿਹੜੀਆਂ ਬਣਦੀਆਂ ਆ ਤੇ ਵੈਸੇ ਚੇਂਜਿੰਗ ਦੀ ਗੱਲ ਕਰਦੇ ਪਏ ਆ ਕਿ ਚੇਂਜ ਹੁੰਦੀਆਂ ਪਈਆਂ ਅੱਖਾਂ ਆਪਾਂ ਆਪਣੀ ਸ਼ਾਹ ਅੱਖੀ ਬਰੀਡ ਲਾਈ ਸੀਗੀ ਕਬੂਤਰੀਆਂ ਲਾਈਆਂ ਆ ਆਪਾਂ ਕਾਫੀ ਕਬੂਤਰਾਂ ਦੇ ਨਾਲ ਆਪਣੀਆਂ ਸ਼ਾਹ ਅੱਖੀਆਂ ਕਬੂਤਰੀਆਂ ਲਾਈਆਂ ਜਾਦਾ ਕਬੂਤਰਾਂ ਨਾਲ ਕਰਦੀਆਂ ਪੱਟੀਆਂ ਤੇ ਤਕਰੀਬਨ ਸਾਰੇ ਕਬੂਤਰਾਂ ਨਾਲ ਹੀ ਬੱਚੇ ਉਹਨਾਂ ਨੇ ਇੱਕੋ ਜੇ ਕੱਢ ਦਿੱਤੇ ਕਬੂਤਰੀਆਂ ਨੇ ਆਹ ਬੱਚਾ ਲੱਖਾ ਇਹਦੀ ਪੇਠ ਉੱਪਰ ਦੇਖੋ ਮੱਖੀਆਂ ਜੀਆਂ ਬਣੀਆਂ ਹਨਾ ਲਾਲ ਮੱਖੇ ਵਾਲਾ ਜਿਹਾ ਮੱਠਾ ਮੱਠਾ ਤੇ ਇਹ ਹੋ ਗਿਆ ਇੱਕ ਕਬੂਤਰੀ ਦਾ ਇਹਦੇ ਨਾਲ ਲਾਇਆ ਸ਼ਾਖਾ ਖਾ ਕਬੂਤਰ ਕਬੂਤਰੀ ਨਾਲ ਤੇ ਇਹ ਬੱਚਾ ਕੱਢਿਆ ਆ ਇੱਕ ਇਹਨਾਂ ਨੇ ਕੱਢਿਆ ਪਿਓਰ ਚਿੱਟਾ ਉਹ ਜੋੜੇ ਨੇ ਸ਼ਾਖਾ ਹੁਣ ਦੂਜੇ ਪਾਸੇ ਆ ਜਾਂਦੇ ਨੇ ਉਧਰ ਆਪਾਂ ਕਬੂਤਰ ਲਾਇਆ ਆਪਣਾ ਸ਼ਾਹ ਅੱਖਾ ਉਹ ਵੀ ਬੱਗੀ ਕਬੂਤਰੀ ਨਾਲ ਚਿੱਟੀ ਨਾਲ ਲਾਇਆ ਉਹਨੇ ਵੀ ਇੱਕ ਸ਼ਾਹ ਅੱਖਾ ਬੱਚਾ ਕੱਢਿਆ ਤੇ ਇੱਕ ਆਹ ਵਾਲਾ ਮਖਿਆਲਾ ਕੱਢਿਆ ਆਹ ਦੇਖੋ ਮੱਖੀਆਂ ਮੱਖੀਆਂ ਇਹਦੀ ਪਿੱਠ ਤੇ ਥੋੜਾ ਜਿਹਾ ਲੱਖਾ ਤੀਸਰੀ ਕਬੂਤਰੀ ਲਾਈ ਆਪਾਂ ਆਪਣੇ ਇੱਕ ਕਬੂਤਰ ਆ ਖੱਟੀਆਂ ਅੱਖਾਂ ਦਾ ਉਹ ਵੀ ਨਸਲ ਦਾ ਕਬੂਤਰ ਆ ਉਹਨੇ ਆਹ ਬੱਚਾ ਕੱਢਿਆ ਉਹਨੇ ਵੀ ਇੱਕ ਪਿਓਰ ਚਿੱਟਾ ਕੱਢਿਆ ਤੇ ਇੱਕ ਆਹ ਕੱਢਿਆ ਇਹਦੇ ਮੱਖੀਆਂ ਬਿਲਕੁਲ ਫਿੱਕੀਆਂ ਤੇ ਲੱਖਾ ਥੋੜਾ ਇਹਦੀ ਇਹ ਤਿੰਨ ਜੋੜਿਆਂ ਦੇ ਬੱਚੇ ਆ ਤੇ ਕਬੂਤਰੀਆਂ ਜਿਹੜੀਆਂ ਮਾਵਾਆਂ ਆਣਾਂ ਦੀਆਂ ਉਹ ਭੈਣਾ ਆਪਸ ਵਿੱਚ ਤੇ ਕਹਿੰਦਾ ਭਾਵ ਹੈ ਕਿ ਜਿਹੜੇ ਇਹ ਤਿੰਨਾਂ ਭੈਣਾ ਦੇ ਮਾਪੇ ਸੀਗੇ ਵੱਡਾ ਜੋੜਾ ਜਿਹੜਾ ਆਪਣਾ ਛਾ ਅੱਖਿਆਂ ਦਾ ਜਿੱਥੋਂ ਬਰੀਡ ਤਿਆਰ ਕੀਤੀ ਉਹਨਾਂ ਨੇ ਵੀ ਵਿੱਚ ਦੋ ਬੱਚੇ ਬਿਲਕੁਲ ਕਾਲੇ ਜਿਹੇ ਕੱਢੇ ਸੀਗੇ ਤੇ ਹੁਣ ਉਹ ਜਾ ਕੇ ਧੰਮਖਿਆਲੇ ਜੇ ਹੋ ਗਏ ਥੋੜੇ ਸਮੇਂ ਬਾਅਦ ਜਾ ਕੇ ਬਦਲੀ ਹੋ ਗਈ ਉਹ ਇਦਾਂ ਮਖਿਆਲੀ ਜੇ ਰਹਿ ਗਏ ਆ ਉੱਪਰ ਉਹ ਚਿੱਟੀਆਂ ਆੱਖਾਂ ਦੇ ਆ ਤੇ ਕਹਿੰਦਾ ਭਾਵਾ ਕਿ ਇੱਕੋ ਹੀ ਨਸਲ ਬਣਾਉਂਦੇ ਪਏ ਆ ਮੁੱਕ ਦੀ ਗੱਲ ਕਰੀਏ ਕਿ ਕਿਤੇ ਨਾ ਕਿਤੇ ਕਾਫੀ ਅੱਗੇ ਆ ਕੇ ਵੀ ਕਬੂਤਰ ਓਦਾਂ ਦੇ ਬਣਦੇ ਪਏ ਆ ਹੋ ਸਕਦਾ ਅੱਗੇ ਜਾ ਕੇ ਚੇਂਜ ਹੋ ਜਾਣ ਜਦੋਂ ਅੱਗੇ ਤੋਂ ਅੱਗੇ ਆਪਾਂ ਲਈ ਜਾਵਾਂਗੇ ਕਿਤੇ ਨਾ ਕਿਤੇ ਬੈਕ ਮਾਰ ਕੇ ਮੈਨੂੰ ਲੱਗਦਾ ਆ ਕਿ ਜ਼ਰੂਰ ਇਦਾਂ ਦੇ ਬੱਚੇ ਹੋ ਕੱਢਣ ਕਰ ਲਾਂਗੇ ਤੇ ਜਿੱਥੋਂ ਪਤਾ ਚੱਲ ਜੂ ਕਰੂਗਾ ਕਿ ਸਾਡੇ ਵਾਲੇ ਕਬੂਤਰ ਹੈ ਜੀ ਠੀਕ ਹੈ ਨਾ ਆਹ ਦੇਖੋ ਰੱਤਾ ਬੱਚਾ ਇਹ ਦਾ ਭਰਾ ਹੈਗਾ ਆ ਆ ਵਾਲਾ ਆ ਲੱਖਾ ਨਿਕਲੂਗਾ ਆ ਵਾਲਾ ਤੇ ਆ ਰੱਤਾ ਕਬੂਤਰ ਹੈ ਜੀ ਆ ਵਾਲਾ ਇਹ ਦਾ ਬਾਪ ਕਿਸੇ ਬੰਦੇ ਨੇ ਲੜਕੇ ਮੋੜ ਦਿੱਤਾ ਸੀਗਾ ਮੁੱਲ ਲਿਆਂਦਾ ਸੀ ਤੇ ਉਹਨੇ ਲੜਕੇ ਮੋੜ ਦਿੱਤਾ ਕਹਿੰਦਾ ਮੈਂ ਨਹੀਂ ਲੈਣਾ ਮੰਗਵਾਇਆ ਔਨੇ ਸੀ ਪੈਸਿਆਂ ਦਾ ਦੋਵਾਂ ਸਾਲਾਂ ਬਾਅਦ ਕੋਈ ਗੱਲਬਾਤ ਹੋਈ ਤੇ ਕਹਿੰਦਾ ਕਬੂਤਰ ਮੋੜਨਾ ਜੀ ਤੁਹਾਡਾ ਮੈਂ 5000 ਰੁਪਏ ਦੇ ਕੇ ਲੈ ਲਿਆ ਕਬੂਤਰ ਜਦੋਂ ਕਬੂਤਰ ਉਡਾਇਆ ਤੇ ਅੱਜ ਉਹ ਤਰਸਦਾ ਉਹ ਕਬੂਤਰ ਨੂੰ ਮੈਨੂੰ ਕਹਿੰਦਾ ਸੀ ਮਾੜਾ ਆ ਕਬੂਤਰ ਚੰਗਾ ਨਹੀਂਗਾ ਤੇ ਉਸੇ ਕਬੂਤਰ ਦੇ ਬੱਚੇ ਉਡਾਈਦੇ ਆ ਕਬੂਤਰ ਆਪ ਹੀ ਵੀ ਬਹੁਤ ਉੱਡਿਆ ਤੇ ਜਿਹੜੇ ਬੰਦੇ ਨੂੰ ਉਡਾਉਣੇ ਨਹੀਂ ਨਾ ਹੁੰਦੇ ਕਬੂਤਰ ਤੇ ਉਹ ਘਰੋਂ ਚੰਗੇ ਤੋਂ ਚੰਗੇ ਕਬੂਤਰ ਕੱਢ ਦਿੰਦਾ ਆ ਠੀਕ ਆ ਅਗਲੇ ਕੋ ਜਾ ਕੇ ਜਦੋਂ ਉੱਡਦੇ ਆ ਤੇ ਫੇਰ ਉਹ ਬੰਦਾ ਪਛਤੋਂਦਾ ਆ ਉਹ ਗਲਤੀ ਫੇਰ ਆਪਣੀ ਨਹੀਂ ਕੱਟਦਾ ਕਿ ਮੈਨੂੰ ਡਾਉਣੇ ਨਹੀਂ ਆਇਆ ਠੀਕ ਆ ਜਿੱਦ ਤਨ ਉਹ ਬੰਦਾ ਆਪਣੀ ਗਲਤੀ ਕੱਢ ਲੂ ਕਰੂਗਾ ਉਸ ਦਿਨ ਤੋਂ ਬਾਅਦ ਉਹਦੀ ਕਬੂਤਰਬਾਜੀ ਵਧੀਆ ਹੋ ਜੂਗੀ ਠੀਕ ਆ ਪਰ ਹੰਕਾਰ ਆ ਜਿਹੜਾ ਉਹ ਲਿਫਨ ਨਹੀਂ ਦਿੰਦਾ ਤੇ ਜਿੰਨਾ ਚਿਰ ਹੰਕਾਰ ਆ ਤੇ ਉਹਨਾਂ ਚਿਰ ਤਰੱਕੀ ਨਹੀਂ ਕੀ ਠੀਕ ਆ ਆ ਬੱਚਾ ਉੱਡ ਕੇ ਆ ਜੀ ਨੀਲਾ ਪੂਛਤ ਰੰਗ ਲੱਗਾ ਦੇਖ ਲੋ ਕਿੰਨਾ ਕ ਇਹ ਦੋ ਜਿਹੜੇ ਕੱਢਿਆ ਆ ਪਤੰਦਰ ਤੇ ਹੋਰ ਬੱਚੇ ਆ ਬੱਚਾ ਤੇ ਇੱਕ ਆ ਬੱਚਾ ਨੀਲੇ ਰੰਗ ਲੱਗੇ ਸਿਰਾਂ ਤੇ ਇਹ ਬੱਚੇ ਕਢਵਾਏ ਆਪਾਂ ਕਬੂਤਰ ਨਾਲ ਉਹਦੀ ਦੋਤੀ ਲਾਈ ਆ ਦੋਤੀ ਲਾ ਕੇ ਤਾਂ ਫੇਰ ਆ ਵਾਲੇ ਬੱਚੇ ਕਢਵਾਏ ਆ ਇੱਕ ਨਸਲ ਬਣਾਉਣ ਦਾ ਥੋੜਾ ਜਿਹਾ ਚਾਜਿਆ ਸੀਗਾ ਦੇਖੀ ਆ ਬਣਾ ਕੇ ਬਾਕੀ ਕਾਮਜਾਬ ਕਿੰਨੀ ਹੁੰਦੀ ਆ ਚੁੰਝਾਂ ਦੇਖੋ ਇੰਦੀਆਂ ਕਿੰਨੀਆਂ ਤਿੱਖੀਆਂ ਆ ਮਦਰਾਸੀ ਕਬੂਤਰਾਂ ਕੋ ਚੁੰਝਾਂ ਹੁੰਦੀਆਂ ਇਹਦੇ ਬਾਪ ਦੀਆਂ ਸੀਗੀਆਂ ਫੇ ਜਿਹੜੀ ਅਗੋ ਦੋਤੀ ਸੀ ਉਹਦੀਆਂ ਵੀ ਚੁੰਝ ਬਹੁਤ ਕਾਫੀ ਆਪਣੇ ਨਾਨੇ ਤੇ ਸੀਗੀ ਹਿਸਾਬ ਨਾਲ ਤੇ ਆਪਾਂ ਨੇ ਕੋਸ਼ਿਸ਼ ਕੀਤੀ ਡਾਇਰੈਕਟ ਨਹੀਂ ਆਪਾਂ ਨੇ ਲਾਈ ਕਿਉਂਕਿ ਜਿਹੜਾ ਇਹਦੀ ਦੋ ਤੀ ਆਪਣੇ ਕਬੂਤਰੀ ਦੀ ਮਾਂ ਨਾਲ ਜਿਹੜਾ ਕਬੂਤਰ ਲਾਇਆ ਸੀਗਾ ਤੇ ਉਹ ਕਬੂਤਰ ਬਹੁਤ ਚੰਗਾ ਸੀ ਤੇ ਚੰਗਾ ਰਿਜ਼ਲਟ ਸੀ ਉਹਦੇ ਬੱਚਿਆਂ ਦਾ ਤੇ ਇਹ ਜਿਹੜਾ ਕਬੂਤਰ ਸੀਗਾ ਇਹ ਨਾਨਾ ਕਬੂਤਰੀ ਦਾ ਇਹ ਬੱਚੇ ਥੋੜੇ ਨੀਵੇਂ ਡੋਂਦਾ ਸੀ ਕਾਫੀ ਜ਼ਿਆਦਾ ਉਹ ਥੋੜੇ ਬੱਚੇ ਜਿਹੜਾ ਕਬੂਤਰ ਉੱਚੇ ਡੋਂਦਾ ਸੀ ਇਸ ਕਰਕੇ ਫਿਰ ਆਪਾਂ ਇਹ ਦੋਤੀ ਅੱਗੋਂ ਲਗਾਈ ਆ ਕਿ ਹੋ ਸਕਦਾ ਬੱਚੇ ਜਿਹੜੇ ਦਰਮਿਆਨੇ ਜੇ ਉਡਾ ਦੇਵੇ ਠੀਕ ਆ ਤੇ ਜੇਕਰ ਆਪਾਂ ਸਿੱਧਾ ਡਾਇਰੈਕਟ ਮਾਰਦੇ ਤਾਂ ਹੋ ਸਕਦਾ ਖੂਨ ਠੰਡਾ ਹੋ ਜਾਂਦਾ ਜਾਂ ਇਨੀ ਬਲੀਡਿੰਗ ਵਾਲਾ ਹਸਾਬ ਹੋ ਜਾਂਦਾ ਤੇ ਥੋੜਾ ਜਿਹਾ ਆਪਾਂ ਨੇ ਕਰਕੇ ਦੇਖਿਆ ਹਲੇ ਤੱਕ ਕੀ ਰਿਜ਼ਲਟ ਆਉਂਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ ਠੀਕ ਆ ਜੀ ਤੇ ਹੋਰ ਬੱਚੇ ਆ ਜੋ ਉਸਲਾ ਬੱਚਾ ਇਹ ਆਪਣੇ ਰਿੰਕੂ ਪ੍ਰਾਣ ਜਲੰਧਰ ਤੋਂ ਜੋੜਾ ਗਿਫਟ ਕੀਤਾ ਹੈਗਾ। ਇਹ ਆ ਦਾ ਬੱਚਾ ਹੈ ਵੱਡਾ। ਇਹ ਇੱਕ ਇਹਨਾਂ ਦਾ ਵੱਡਾ ਭਰਾ ਵੇਚਾ ਉਹ ਟਾਂਕਾ ਆ। ਕੱਚੀ ਬਿਲੀ ਅੱਖ ਹੈ ਕਹਿੰਦੇ ਇੱਕ ਕਾਲੀ ਅੱਖ ਆ ਉਹਦੀ। ਇਹ ਹੋ ਗਏ। ਤੇ ਦੂਸਰੇ ਤਕਰੀਬਨ ਮੈਂ ਦੱਸ ਦਿੱਤੇ ਜਿਹੜੇ ਇੱਕ ਇੱਕ ਬੱਚਾ ਮਖਿਆ ਵਾਲਾ ਸੀ ਤੇ ਇੱਕ ਇੱਕ ਚਿੱਟਾ ਸੀਗਾ। ਉਹ ਵੇਚੀ ਨੇ ਇਹਨਾਂ ਦੇ ਜਿਵੇਂ ਕਿ ਆਇਆ ਇੱਕ ਚਿੱਟਾ ਜਿਹੜਾ ਗੇੜੇ ਕੱਢ ਕੇ ਆਇਆ ਨੀਲੀ ਪੂਛ ਵਾਲਾ ਤੇ ਇੱਕ ਆ ਨੀਲਾ ਰੰਗ ਲੱਗਾ ਛਾਤੀ ਤੇ ਇਹ ਵਾਲਾ ਠੀਕ ਤੀਸਰਾ ਜਿਹੜਾ ਸੀਗਾ ਬੱਚਾ ਉਹ ਇੱਕ ਆ ਵਾਲਾ ਚਿੱਟਾ ਥੋੜਾ ਜਿਹੜਾ ਮੱਠਾ ਪਲੰਦਿਆ ਤੇ ਇਹਦਾ ਵੀ ਆਪਾਂ ਕਰਦੇ ਆ ਸਾਫ ਕਿਤਾਬ ਚੰਗੀ ਤਰ੍ਹਾਂ ਨਾਲ ਹੁਣ ਇਹਨੂੰ ਪੈਰਾਂ ਤੇ ਲੈ ਕੇ ਆਉਨੇ ਆ ਤੇ ਬਾਕੀ ਦੋ ਬੱਚੇ ਦਿਖਾਲਦਾ ਤੁਹਾਨੂੰ ਉਹ ਬੱਚੇ ਦੂਸਰੀ ਸਾਈਡ ਆ ਵੈਸੇ ਤੇ ਚਾਰ ਪਲਦੇ ਪਈ ਆ ਬੱਚੇ ਹੋਰ ਬਾਕੀ ਆਪਣੇ ਜੋੜੇ ਫੇ ਦਿੱਤੇ ਆ ਤੋੜ ਨਸਲ ਵਾਸਤੇ ਰੱਖੇ ਆ ਦੋ ਬੱਚੇ ਹੋਰ ਕੜਵਾ ਕੜਵਾਏ ਆ ਤੇ ਉਹ ਪਲਦੇ ਪਏ ਆ ਬਸ ਬਾਹਰ ਨਹੀਂ ਹੋਣਾ ਪੁੱਤ ਆ ਅੱਡੇ ਹੋਏ ਆ ਬੱਚੇ ਛੋਟੇ ਛੋਟੇ ਤੇ ਇਧਰ ਨੇ ਤਕਰੀਬਨ ਮੈਂ ਦਿਖਾਉਂਦਾ ਹੀ ਦਿਆਂ ਤੁਹਾਨੂੰ ਅੱਜ ਤੁਹਾਨੂੰ ਤੁਸਲੀ ਨਾ ਦਿਖਾ ਲਈ ਆ ਆ ਬੱਚੇ ਆ ਰੋਜਾ ਜਿਹਾ ਛੋਟਾ ਰਹਿੰਦਿਆ ਆ ਤੇ ਇਹਦੀ ਵੀ ਕੇਅਰ ਥੋੜੀ ਜਿਹੀ ਅਲੱਗ ਤੋਂ ਕਰਨੀ ਪੈਣੀ ਆ ਆ ਕਬੂਤਰ ਦੇ ਆ ਆ ਕਬੂਤਰੀ ਲੱਗੀ ਆ ਜੀ ਨਾਲ ਇਹ ਕਬੂਤਰ ਹੋ ਸਕਦਾ ਪਤਾ ਹੀ ਹੋਵੇ ਭਰਾਵਾਂ ਨੂੰ ਕਿਹੜਾ ਆ ਆ ਦੇਖੋ ਰੋਜਾ ਜਿਹਾ ਬੱਚਾ ਕੱਢਿਆ ਇਹਨੇ ਦੂਸਰਾ ਇਹ ਲੋੜ ਰੱਤਾ ਜੀ ਆਇਆ ਵੱਖਰਾ ਜਿਹਾ ਰੰਗ ਆ ਇਹ ਤੇ ਪਰ ਇਹਦੀ ਕੇਅਰ ਕਰਨੀ ਪੈਣੀ ਹੈ ਬੱਚੇ ਦੀ ਥੋੜੀ ਕਿਉਂਕਿ ਹਣ ਕਬੂਤਰ ਉਡਾਈਦੇ ਆ ਤੇ ਇਹਨਾਂ ਨੂੰ ਘਟ ਬਾਹਰ ਛੱਡੀ ਦਾ ਕਿਉਂਕਿ ਫਿਰ ਕਬੂਤਰ ਖਰਾਬ ਹੁੰਦੇ ਆ ਉਹਦੇ ਕਾਰਨ ਥੋੜਾ ਜਿਹਾ ਬੱਚੇ ਪਲਣ ਚ ਹੁਣ ਇਹਨਾਂ ਨੂੰ ਪ੍ਰੋਬਲਮ ਆਉਂਦੀ ਪਈ ਆ ਪਰ ਕੋਈ ਨਹੀਂ ਇਹਨਾਂ ਦਾ ਹੱਲ ਕਰਦੇ ਆ ਕੇ ਪਹਿਲੇ ਬੱਚੇ ਤਾਂ ਵਧੀਆ ਪਲ ਗਏ ਕਿਉਂਕਿ ਉਹਨਾਂ ਨੂੰ ਮੈਂ ਜਿਆਦਾ ਖੁੱਲੇ ਰੱਖਦਾ ਸੀਗਾ ਕਬੂਤਰਾਂ ਨੂੰ ਉਸ ਟਾਈਮ 'ਚ ਹੁਣ ਅਡਾਈਆਂ ਕਰਵਾਈਆਂ ਦੀਆਂ ੜਾਰਾਂ 'ਚ ਪਾਏ ਆ ਕਬੂਤਰ ਤੇ ਉਸ ਕਾਰਨ ਨੂੰ ਲੈ ਕੇ ਘੱਟ ਖੋਲੀਦੇ ਆ ਤੇ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਆਇਆ ਜੀ ਦੋਤੀ ਤੇ ਨਾਨਾ ਦੇਖੋ ਕਬੂਤਰ ਦੀ ਚੁੰਝ ਤੇ ਆ ਦੋਤੀ ਲਗਾਈ ਆ ਨਾਲ ਠੀਕ ਹੈ ਜੀ ਤੇ ਆਂਡੇ ਫੇਰ ਦਿੱਤੇ ਇਹਨਾਂ ਨੇ ਹਲਾ ਕੇ ਰੱਖ ਦਿੱਤੇ ਆ ਮੈਂ ਕਿ ਜੇਕਰ ਮੈਂ ਹਲਾ ਕੇ ਜਾਂ ਤੋੜ ਦਿੰਦਾ ਇਹਨਾਂ ਨੇ ਫੇਰ ਦੁਬਾਰਾ ਦੇ ਦੇਣੇ ਸੀਗੇ ਜੇ ਸਰ ਕੇ ਹਲਾ ਕੇ ਰੱਖ ਦਿੱਤੇ ਆ ਬੱਚੇ ਵੀ ਪਾਲੀ ਜਾਂਦੇ ਆ ਤੇ ਆਂਡਿਆਂ ਤੇ ਬੈਠੀ ਜਾਂਦੇ ਆ ਜਦੋਂ ਪਲ ਗਏ ਤੇ ਉਦੋਂ ਫੇਰ ਆਪਾਂ ਆਂਡੇ ਤੋੜਦੇ ਨੇ ਠੀਕ ਹੈ ਜੀ ਤੇ ਦੱਸਿਓ ਭਰਾਵੋ ਕਿਦਾਂ ਲੱਗਾ ਤੁਹਾਨੂੰ ਸ਼ੌਂਕ ਤੇ ਕਮੈਂਟ ਕਰਕੇ ਦੱਸਿਓ ਤੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਕਿਉਂਕਿ ਮੇਰੇ ਦੱਸਣ ਮੁਤਾਬਕ ਤੇ ਕੋਈ ਜ਼ਿਆਦਾ ਗੱਲ ਨਹੀਂ ਬਣਦੀ ਕਿ ਜਿਹੜੇ ਭਰਾਵਾਂ ਦੇ ਵੀਰਾਂ ਦੇ ਫੋਨ ਆਉਂਦੇ ਆ ਉਹ ਖੁਦ ਦੱਸਦੇ ਆ ਜਿਨ੍ਹਾਂ ਦੇ ਕਬੂਤਰ ਠੀਕ ਹੋਏ ਆ ਬਿਨਾਂ ਦਵਾਈਆਂ ਤੋਂ ਠੀਕ ਆ ਨਾ ਬਿਨਾਂ ਪੈਸਾ ਖਰਚੇ ਤੋਂ ਤੇ 100% ਇਲਾਜ ਕਿ ਜਿਨ੍ਹਾਂ ਦੇ ਸੈੱਟ ਹੋਏ ਆ ਕਬੂਤਰ ਕੋਈ ਕਹਿਣ ਵਾਲੀ ਗੱਲ ਨਹੀਂ ਗੀ ਕਿ ਜਾਂ ਕਿਸੇ ਮਰਗੇ ਕਬੂਤਰ ਜੇ ਇਲਾਜ ਦੱਸਿਆ ਤੇ ਜੇਕਰ ਉਹਨੇ ਪ੍ਰੋਪਰ ਸਹੀ ਤਰੀਕੇ ਨਾਲ ਇਲਾਜ ਕਰ ਲਿਆ ਤੇ ਉਹਦੇ ਕਬੂਤਰ ਸਹੀ ਹੋਏ ਆ ਠੀਕ ਆ ਜੀ ਤੇ ਇਸ ਕਰਕੇ ਇਹੀ ਚਾਹੁੰਦੇ ਆ ਕਿ ਚਲੋ ਸਾਰਿਆਂ ਦੇ ਕਬੂਤਰ ਤੰਦਰੁਸਤ ਰਹਿਣ ਸੀਜ਼ਨ ਦਾ ਕੰਮ ਆ ਤੇ ਮੇਰੇ ਵੀਰ ਭਰਾ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਦੋਂ ਫਿਰ ਕਿਸੇ ਤੱਕ ਪਹੁੰਚੇਗੀ ਵੀਡੀਓ ਤੇ ਫੇਰ ਹੀ ਅਗਲਾ ਸਬਸਕ੍ਰਾਈਬ ਕਰੂਗਾ ਤੇ ਫੇਰ ਹੀ ਉਹਨੂੰ ਪਤਾ ਲੱਗੂਗਾ ਠੀਕ ਹੈ ਨਾ ਹੁਣ ਤੁਹਾਡੇ ਤੱਕ ਤੇ ਪਹੁੰਚਦੀ ਜਿਹੜੇ ਭਰਾਵਾਂ ਨੇ ਸਬਸਕ੍ਰਾਈਬ ਕੀਤਾ ਆ ਉਹ ਸ਼ੇਅਰ ਕਰਦੇ ਆ ਕਰਨ ਠੀਕ ਹੈ ਜੀ ਤੇ ਧੰਨਵਾਦ ਸਾਰੇ ਭਰਾਵਾਂ ਦਾ ਸਤਿ ਸ਼੍ਰੀ ਅਕਾਲ ਜੀ